ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਗੁਰਦੁਆਰਾ ਪਤਾਲਪੁਰੀ ਸਾਹਿਬ ਜਾਣਾ ਹੈ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਬਣੇ ਰਹੋ ਵੀਡੀਓ ਦੇ ਵਿੱਚ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਲਓ ਜੀ, ਕੀਰਤਪੁਰ ਸਾਹਿਬ ਪਹੁੰਚ ਗਏ ਆਪਾਂ। ਕੀਰਤਪੁਰ ਸਾਹਿਬ ਤੋਂ ਪਹਿਲਾਂ ਪਾਣੀ ਹੈ ਜਿਹੜਾ ਸਤਲੁਜ ਦਰਿਆ ਛੱਡਿਆ ਹੋਇਆ ਇਹ। ਸਪੀਡ ਦੇਖੋ ਤੁਸੀਂ ਪਾਣੀ ਦੀ ਕਿੰਨੀ ਆ। ਤੇ ਤੁਹਾਨੂੰ ਇੰਜੀਨੀਅਰਿੰਗ ਦਿਖਾਉਂਦਾ ਮੈਂ। ਆਹ ਦੇਖੋ, ਉੱਪਰੋਂ ਨਹਿਰ ਚੱਲ ਰਹੀ ਆ ਇਹ, ਤੇ ਇਹਦੇ ਨੀਚੇ ਤੋਂ ਇੱਕ ਨਹਿਰ ਹੋਰ ਨਿਕਲ ਰਹੀ ਹੈ, ਬ੍ਰਿਜ ਬਣਿਆ ਹੋਇਆ। ਤੇ ਇਹ ਭਾਖੜਾ ਨਹਿਰ ਹੈ। ਉਹ ਪਾਣੀ ਅਲੱਗ ਜਾ ਰਿਹਾ ਏ ਤੇ ਇਹ ਭਾਖੜਾ ਨਹਿਰ ਦਾ ਪਾਣੀ ਅਲੱਗ ਹੈ। ਇਹ ਸਾਹਮਣੇ ਤੋਂ ਆ ਰਿਹਾ ਪਾਣੀ, ਇਹ ਸਤਲੁਜ ਦਰਿਆ ਦੇ ਵਿੱਚ ਮਿਲ ਜਾਂਦਾ ਜਾ ਕੇ। ਇਹ ਜਿਹੜਾ ਪਾਣੀ ਹੈ, ਸਪੀਡ ਦੇਖੋ ਕਿੰਨੀ ਆ ਪਾਣੀ ਦੀ। ਇਹ ਕੀਰਤਪੁਰ ਸਾਹਿਬ ਦੇ ਲਾਗੇ ਆ, ਕੀਰਤਪੁਰ ਸਾਹਿਬ ਤੋਂ ਪਹਿਲਾਂ ਦੇਖ ਸਕਦੇ ਤੁਸੀਂ। ਸਾਹਮਣੇ ਗੇਟ ਲੱਗੇ ਹੋਏ ਨੇ। ਲੋਹੰਡ ਖੱਡ ਵੀ ਕਹਿੰਦੇ ਆ ਇਹਨੂੰ, ਦੇਖ ਸਕਦੇ ਤੁਸੀਂ। ਤੇ ਇਹਦੇ ਥੱਲੇ ਤੋਂ ਜਾ ਰਹੀ ਆ ਭਾਖੜਾ ਨਹਿਰ।
ਇੰਜੀਨੀਅਰਿੰਗ ਦਾ ਇੱਕ ਬੇਜੋੜ ਨਮੂਨਾ ਇਹ। ਇਹਦਾ ਵਜਨ ਦੇਖ ਲਓ ਕਿੰਨਾ ਹੋਊਗਾ ਪਾਣੀ ਦਾ। ਜਿਹੜਾ ਬ੍ਰਿਜ ਨੇ ਥੱਲੇ ਇਹਦੇ ਬ੍ਰਿਜ ਹੈ, ਭਾਰ ਝੱਲਿਆ ਹੋਇਆ ਇਹਨੇ ਬ੍ਰਿਜ ਨੇ, ਤੇ ਥੱਲੇ ਉਹ ਫਿਰ ਨਹਿਰ ਜਾ ਰਹੀ ਹੈ। ਚਲੋ ਜੀ, ਪਹੁੰਚ ਗਏ ਗੁਰਦੁਆਰਾ ਪਤਾਲਪੁਰੀ ਸਾਹਿਬ। ਜਿਹਨੇ ਗੁਰਦੁਆਰਾ ਸਾਹਿਬ 'ਚ ਬਰਤਨ ਚੜਾਉਣੇ ਨੇ ਇੱਥੋਂ ਲੈ ਸਕਦਾ ਏ ਉਹ। ਸਾਰੀਆਂ ਬਰਤਨਾਂ ਦੀਆਂ ਇਹ ਦੁਕਾਨਾਂ। ਸਾਹਮਣੇ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ। ਤੇ ਸਾਹਮਣੇ ਕਾਰਾਂ ਦੀ ਪਾਰਕਿੰਗ ਹੈ।
ਨਾਨਕ ਜਨ ਕੇਰਾ।
ਤੇ ਲਓ ਜੀ, ਕੀਰਤਪੁਰ ਸਾਹਿਬ ਦਾ ਇਤਿਹਾਸ ਦੱਸਦੇ ਆ ਤੁਹਾਨੂੰ। ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ
ਜਨ ਕੇਰਾ
ਕਰਾਉਂਦੇ ਆ ਦਰਸ਼ਨ ਤੁਹਾਨੂੰ।
ਜਿਤ ਮਿਲਿਐ ਚੂਕੇ ਸਭ ਸੋਗ
ਜਿੱਥੇ ਕਿ ਮ੍ਰਿਤਕ ਪ੍ਰਾਣੀਆਂ ਦੇ ਜਿਹੜੇ ਫੁੱਲ ਆ ਉਹ ਪਾਏ ਜਾਂਦੇ ਆ, ਅਸਥੀਆਂ। ਤੇ ਇਸ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਸੰਸਕਾਰ ਹੈ ਉਹ ਕੀਤਾ ਗਿਆ ਸੀ। ਤੇ ਇਹ ਸ਼੍ਰੀ ਕੀਰਤਪੁਰ ਸਾਹਿਬ ਦੇ ਇਤਿਹਾਸਕ ਜਿਹੜੇ ਗੁਰਦੁਆਰੇ ਨੇ, ਸਾਰੇ ਗੁਰਦੁਆਰਿਆਂ ਦਾ ਇੱਥੇ ਇਤਿਹਾਸ ਲਿਖਿਆ ਹੋਇਆ ਹੈ ਤੇ ਇਤਿਹਾਸ ਬਾਕੀ ਤੁਸੀਂ ਪੜ੍ਹ ਸਕਦੇ ਆ। ਤੇ ਤਕਰੀਬਨ ਇੱਥੇ ਨੌ ਗੁਰਦੁਆਰੇ ਨੇ ਇਤਿਹਾਸਕ ਹੈ ਜਿਹੜੇ। ਪਹਿਲਾ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਤੇ ਗੁਰਦੁਆਰਾ ਸ਼ੀਸ਼ ਮਹਿਲ ਹੈ ਦੂਸਰਾ, ਤੀਸਰਾ ਗੁਰਦੁਆਰਾ ਕੋਟ ਸਾਹਿਬ ਤੇ ਗੁਰਦੁਆਰਾ ਹਰਿਮੰਦਰ ਸਾਹਿਬ ਤੇ ਪੰਜਵਾਂ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਤੇ ਗੁਰਦੁਆਰਾ ਸ਼੍ਰੀ ਬਿਵਾਨਗੜ੍ਹ ਸਾਹਿਬ ਤੇ ਗੁਰਦੁਆਰਾ ਸ਼੍ਰੀ ਤੀਰ ਸਾਹਿਬ ਤੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਤੇ ਗੁਰਦੁਆਰਾ ਨੌਵਾਂ ਹੈਗਾ ਜੀ ਗੁਰਦੁਆਰਾ ਚਰਨ ਕਮਲ ਸਾਹਿਬ। ਵਾਹਿਗੁਰੂ। ਤੇ ਆਪਾਂ ਦਰਸ਼ਨ ਕਰਦੇ ਆ ਜੀ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਅੰਦਰ ਦਰਬਾਰ ਸਾਹਿਬ ਦੇ। ਤੇ ਗੁਰਦੁਆਰਾ ਸਾਹਿਬ ਦੇ ਨਾਲ ਬਹੁਤ ਸੋਹਣਾ ਪਾਰਕ ਬਣਿਆ ਹੋਇਆ, ਘਾਹ ਲੱਗਿਆ ਹੋਇਆ।
ਸਾਹਮਣੇ ਦਰਬਾਰ ਸਾਹਿਬ ਦਾ ਰਸਤਾ। ਤੇ ਹੁਣ ਚੱਲਦੇ ਜੀ ਅਸਤ ਘਾਟ, ਜਿੱਥੇ ਮ੍ਰਿਤਕ ਪ੍ਰਾਣੀਆਂ ਦੀਆਂ ਜਿਹੜੀਆਂ ਅਸਥੀਆਂ ਉਹ ਪਾਈਆਂ ਜਾਂਦੀਆਂ। ਸੰਗਤ ਅੱਜ ਬਹੁਤ ਆਈ ਹੋਈ ਹੈ ਤੇ ਜਿੰਨੀ ਵੀ ਸੰਗਤ ਆ ਰਹੀ ਹੈ ਸਾਰੀਆਂ ਅਸਥੀਆਂ ਪਾਉਣ ਵਾਲੀ ਹੈ। ਤੇ ਸਾਹਮਣੇ ਅਸਤ ਘਾਟ ਹੈ ਜੀ। ਇਹ ਹੈ ਜੀ ਅਸਤ ਘਾਟ ਬਣਿਆ ਹੋਇਆ। ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ। ਦੇਖ ਸਕਦੇ ਆ ਸਪੀਡ ਪਾਣੀ ਦੀ। ਇੱਥੇ ਅਸਥੀਆਂ ਪਾਈਆਂ ਜਾਂਦੀਆਂ ਇਸ ਅਸਤ ਘਾਟ ਤੇ।
ਤੇ ਇੱਥੇ ਆ ਕੇ ਬੰਦੇ ਦੀ ਲਾਸਟ ਜਿਹੜੀ ਦੌੜ ਭੱਜ ਹੈ ਜ਼ਿੰਦਗੀ ਦੀ, ਉਹ ਸਾਰੀ ਖਤਮ ਹੋ ਜਾਂਦੀ ਹੈ। ਇਹ ਪਰਿਵਾਰ ਵੀ ਕੋਈ ਅਸਥੀਆਂ ਪਾਉਣ ਆਇਆ ਇੱਥੇ। ਤੇ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਚਲੇ ਜਾਂਦਾ ਪਾਣੀ ਇਹ ਸਾਰਾ। ਤੇ ਗੁਰਦੁਆਰਾ ਸਾਹਿਬ ਵੱਲੋਂ ਜ਼ਰੂਰੀ ਬੇਨਤੀ ਲਿਖੀ ਗਈ ਹੈ। ਅਸਥ ਘਾਟ ਦੇ ਵਿੱਚ ਗੰਦਗੀ ਪਾਉਣੀ ਬਿਲਕੁਲ ਸਖਤ ਮਨ੍ਹਾ ਹੈ। ਤੇ ਜਿਹੜੇ ਮ੍ਰਿਤਕ ਪ੍ਰਾਣੀਆਂ ਦੇ ਕੱਪੜੇ ਵਗੈਰਾ ਉਹ ਵੀ ਕਈ ਬੰਦੇ ਸੁੱਟ ਦਿੰਦੇ ਨੇ ਵਿੱਚ, ਤੇ ਜਿਹਦੇ ਵਿੱਚ ਰਾਖ ਵਗੈਰਾ ਪਾ ਕੇ ਲੈ ਕੇ ਆਉਂਦੇ ਨੇ, ਉਹ ਬੋਰੀ ਵਗੈਰਾ ਵੀ ਵਿੱਚ ਸੁੱਟ ਦਿੰਦੇ ਨੇ। ਬਹੁਤ ਜ਼ਿਆਦਾ ਗਲਤ ਹੈ ਇਹ। ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ। ਤੇ ਪ੍ਰੋਪਰ ਲਿਖ ਕੇ ਲਾਇਆ ਹੋਇਆ। ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਦਫ਼ਤਰ ਬਣਿਆ ਹੋਇਆ ਜਿੱਥੇ ਕਿ ਮ੍ਰਿਤਕ ਪ੍ਰਾਣੀ ਦਾ ਜਿਹੜਾ ਨਾਮ ਆ ਉਹ ਦਰਜ ਕਰਵਾਇਆ ਜਾਂਦਾ। ਤੇ ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਸਾਹਮਣੇ ਹੀ ਪਾਰਕ ਦੇ ਸਾਹਮਣੇ ਬਿਲਕੁਲ ਦਫ਼ਤਰ ਹੈ। ਇੱਥੇ ਜਿਹੜੇ ਆ ਨਾਮ ਦਰਜ ਕਰਾਏ ਜਾਂਦੇ ਆ ਪਰਲੋਕ ਸੁਧਾਰ ਗਏ ਪ੍ਰਾਣੀਆਂ ਦੇ। ਤੇ ਉਪਰੰਤ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਾ ਸਕਦੇ ਆਪਾਂ। ਤੇ ਆਪਾਂ ਨੇ ਦਰਸ਼ਨ ਕੀਤੇ ਨੇ ਜੀ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਦੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ। ਰੱਬ ਰਾਖਾ।